ਆ ਵੀ ਚਾਚਾ।
ਵਧੀਆ ਪੁੱਤ, ਬੰਤ ਵਾਲਾ ਕਿੱਧਰ ਫਿਰਦਾ? ਕਰ ਬਣਾ ਆਪਣਾ।
ਆਹ ਦੇਖ, ਪਾਰਵਤੀ ਦੇਖ ਲੈ।
ਹੈ?
ਹਾਂ, ਬੰਤ ਵਾਲਾ ਕਿੱਧਰ ਫਿਰਦਾ ਅੱਜ?
ਹੋਰ ਸੁਣਾ।
ਆ ਪਾਰਵਤੀ ਦੇਖ ਲੈ।
ਹਵਾ ਬਹੁਤ,
ਮੈਂ ਪਛਾਣ ਕੇ ਸ਼ੇਰ ਥੱਲੇ ਕਰਤਾ ਪੁੱਠਾ।
ਅੱਛਾ, ਹਵਾ ਬਹੁਤ ਠੰਡੀ ਚੱਲ ਰਹੀ ਆ ਨਾ, ਵੱਟ ਕੱਟੇ ਪਿਆ।
ਕਿਉਂ? ਹਾਂ, ਧੁੰਦ ਪੈਣ ਲੱਗੀ ਤੇ
ਧੁੰਦ ਪਾਉਗੀ, ਧੁੰਦ ਅੱਜ ਫੁੱਲ।
ਪੀਲੇ ਪੀਲੇ ਕਾਹਤੇ ਹੋ ਗਿਆ?
ਇਹ ਆਲੂ ਮੈਨੂੰ ਲੱਗਦਾ
ਧੁੰਦ ਨਹੀਂ।
ਪੱਕ ਬਣ ਗਿਆ ਨਾ ਕਿਉਂਕਿ ਆਲੂ ਪੂਰਾ ਉਹ ਤੇ ਚੈੱਕ ਕਰੇ ਤੇ ਸਾਈਜ਼ ਪੂਰਾ ਐਨ ਵਧੀਆ ਆਲੂਆਂ ਦਾ।
ਬਣ ਗਿਆ ਆਲੂ 70 ਦਿਨ ਤੇ 75 ਦਿਨ ਦਾ। ਵਧੀਆ, ਤੈਨੂੰ ਪੱਟ ਕੇ ਲੈ ਕੇ ਦਿਖਾ ਦਿੰਦਾ।
ਕਾਹਨੂੰ ਪੱਟੀ ਜਾਂਦਾ, ਰਹਿਣ ਦੇ, ਪਤਾ ਹੀ ਹੈ ਸਾਰਿਆਂ ਨੂੰ। ਆ ਜਾ, ਸਭ ਨੂੰ ਪਤਾ ਆਲੂਆਂ ਤੇ ਮਿਹਨਤ ਬਹੁਤ ਹੋਈ ਹੈ।
ਹੂੰ।
ਹੋ ਚਾਚਾ?
ਪਰਾਂ ਨੂੰ ਘੁਮਾ ਮੜ ਜਾ ਇਹਨੂੰ।
ਨਾ ਕੋਈ ਨਹੀਂ,
ਨਾ ਨਾ, ਇੱਧਰ ਨੂੰ ਘੁਮਾ।
ਨਹੀਂ ਨਹੀਂ, ਨਾ ਗੱਲ ਦੱਸਣੀ ਇਹਨੂੰ।
ਉਹ ਰੇਦੂ ਦਾ ਨਵੇੜਤਾ।
ਨਾ, ਇੱਧਰ ਦੋ ਹੋਏ ਆ ਹਲੇ, ਉੱਧਰ ਚਾਰ।
ਅੱਛਾ, ਠੀਕ ਆ, ਆਪਾਂ ਨੂੰ ਕੱਲ ਨੂੰ ਚੱਕ ਦੋ ਫੱਟੇ ਫਿਰ,
ਹੂੰ।
ਜਾਂ ਤਾਂ ਮੀਂਹ ਪੈ ਜਾਵੇ ਫਿਰ ਤਾਂ ਹੋ ਜਾਣਗੇ ਇੱਧਰ ਦੋ ਦੋ ਹੋਏ।
ਆਪਣੇ ਵੀ ਕੱਲ ਨੂੰ ਰਿਆ। ਕੱਲ ਤੂੜੀ ਦਾ ਭਰਾਇਆ ਇੱਕ ਭੁੰਗਾ।
ਹਾਂ, ਮੈਂ ਦੇਖ ਲਈ ਵੀਡੀਓ।
ਹਾਂ, ਰੇਟ ਤਕਰੀਬਨ ਉੱਥੇ ਜੇ ਖੜਾ ਯਾਰ।
ਠੀਕ ਆ, ਜਾਂ ਪਹਿਲਾਂ ਬਣਾਈ ਆ ਜਾਬੀ ਉਹੀ ਤਾਂ
ਕੁਛ ਨਹੀਂ ਸਾਲਾ ਤੂੜੀ ਦਾ ਤਾਂ ਮੈਨੂੰ ਤਾਂ ਐ ਲੱਗਦਾ ਵੀ 2025 ਚ ਜ਼ਿਆਦਾ ਬੁਰੀ ਹਾਲਤ ਹੋਣੀ ਤੂੜੀ ਦੀ।
ਜਿਹੜੇ ਗੱਠਾਂ ਵਾਲੇ ਗੱਠਾਂ ਦਾ ਹੁੰਦਾ।
ਗੱਠਾਂ ਪਰਾਲੀ ਬਹੁਤ ਜਾਣ ਲੱਗੀ ਚਾਚਾ, ਜਿੱਥੇ ਤੂੜੀ ਜਾਂਦੀ ਸੀ ਪਹਿਲਾਂ ਫੁੱਕਦੀ ਸੀ, ਉੱਥੇ ਹੁਣ ਪਰਾਲੀ ਜਾਣ ਲੱਗੀ।
ਉਹ ਰੇਟ ਪਰਾਲੀ ਦਾ ਵੀ ਉਹੀ ਆ।
ਪਰਾਲੀ ਦਾ ਵੀ ਉੱਥੇ ਹੀ ਆ।
ਹਾਂ,
ਇਹ ਤਾਂ ਹੁਣ ਉਹਦਾ ਗੱਠਾਂ ਬਣਾ ਕੇ ਵੇਚਣ ਲੱਗ ਗਏ।
ਹਾਂ,
ਗੱਠਾਂ ਚਾਹੇ 50 ਕਿਲੋ ਦੀ ਲੈ, 20 ਕਿਲੋ ਦੀ ਲੈ।
280 80 ਲੱਗੀ ਆ ਗੱਭਰੂ ਦੀ।
ਤੂੜੀ ਵੀ ਪੈਕਿੰਗ ਚ ਆਉਣ ਲੱਗੀ ਨਾ ਫਿਰ।
ਹੂੰ।
ਹਾਂ, ਹੁਣ ਆ ਰਹਿ ਗਏ ਆਪਣੇ 5 4 5 ਕੂਪ।
ਨਹੀਂ, ਜੇ ਥੈਲੇ 'ਚ ਪਾ ਕੇ
ਥੈਲਿਆਂ 'ਚ ਪੈਕਿੰਗ ਹੁੰਦੀ ਹੈ 50 50 ਕਿਲੋ ਦੀ, ਕੁਇੰਟਲ ਕੁਇੰਟਲ ਦੀ ਤੂੜੀ ਦੀ ਐਨ ਗੱਠ ਵਾਂਗ। ਹਾਂ
ਜਿਹੜੇ ਪੰਡਾਂ ਲੈ ਕੇ ਜਾਣਾ ਉਹ ਪਰਾਂ ਪਹਾੜ ਕਨੀ ਲੋੜ ਹੀ ਹੁਣ ਤਾਂ ਫਿਰ ਫਿਕਸ ਜਾਊ।
ਹਾਂ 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 ਚਾਚਾ, ਪੰਡ ਕਿੱਡੀ ਹੁੰਦੀ ਹੈ 50 ਕਿਲੋ ਦੀ, ਸਾਲੀ ਨੂੰ ਪ੍ਰੈਸ ਕਰਕੇ ਛੋਟੀ ਜਿਹੀ ਬਣਾ ਦਿੰਦੇ ਆ ਗੱਠ।
ਉਹ ਤਾਂ ਬਿੱਡੇ ਬਿੱਡੇ ਚਾਹੀਦੀ
ਕਿੱਥੇ ਲੈ ਕੇ ਜਾਣੀ ਆ?
ਬਸ ਹੀ ਇਹਨੂੰ। ਇਹ ਤਾਂ ਹੀ ਇਹਨੂੰ ਕਹਿੰਦੇ ਬੰਤੋ ਵਾਲਾ ਹਣੀ ਗੱਲ ਨੂੰ ਰਿਪੀਟ ਜ਼ਰੂਰ ਕਰਨਾ ਇਹਨੇ।
ਚਲੋ ਚਲੋ, ਇਹ ਪਰਸਨਲ ਗੱਲਾਂ ਨੇ, ਇਹ ਵੀ ਹਟਦਾ ਨਹੀਂ, ਗੱਲ ਫੜਦਾ, ਇਹ ਫੜਦਾ ਗੱਲ
ਵਾਹ
ਇਹ ਵੀ ਤਾਂ ਹੁਣ ਪਰਵੀ ਵਾਲਾ ਹੀ ਆ,
ਨਹੀਂ ਫਿਰ ਬੇਸ਼ੱਕ।
ਮੇਰੀ ਗੱਲ ਫੇ ਪਹਾੜ 'ਚ ਜਾਂਦੀ ਬਈ ਗੱਠਾਂ
ਪਰਵੀ ਵਾਲਾ ਹੀ ਆ। ਇਹਦਾ ਨਵੇਂ ਪਾਰਵਤੀ ਰੱਖ ਲਓ।
ਨਾ ਚੱਲ
ਵਗੈਰਾ।
ਹੱਸਦੇ ਆ।
ਉਹ ਕੀ ਗੱਲ ਹੋਰ ਆ,
ਕੋਈ ਨਹੀਂ, ਅੱਧਰ ਨੂੰ ਬਣਾਈ ਚੱਲ।
ਹਾਂ।
ਸਾਡੇ ਕੋਲ ਤਾਂ ਸਿੰਘ ਆ, ਵੀ ਜਾਣਗੇ।
ਹਾਂ, ਦੇ ਲੈ ਹੁਣ ਬੈਠਿਆਂ ਦੇ ਨਾਲ ਧੱਕੇ ਨਾਲ ਪੰਗੇ। ਬਾਕੀ ਭਾਈ ਰਹੀ ਤੂੜੀ ਦੀ ਗੱਲ ਆ, ਕੱਲ ਆਪਾਂ ਨੇ ਭਰਾਈ ਸੀ ਇੱਕ ਟਰਾਲੀ, ਤਕਰੀਬਨ ਵਜਨ ਰਿਹਾ ਉਹਦਾ, ਕੱਲ ਗਈ 73 ਕੁਇੰਟਲ 25 ਕਿਲੋ।
ਕਿੰਨਾ ਹੋ ਗਿਆ ਤਾਂ ਉਹ ਦੱਸ ਦੇ ਦਿਓ 70 72
ਹਾਂ, ਉਹ 70 70 ਪਾ ਲੈਂਦੇ ਤੇ ਕਹਿੰਦੇ ਵੀ ਤੂੜੀ ਬਰੀਕ ਵਧੀਆ ਦੀ, ਤੂੜੀ ਬਰੀਕ ਦੀ ਸੋਹਣੀ
ਦੋ ਦੋ ਕੁਆਂਟਲ ਉਧਰ ਉਧਰ ਹੋ ਜਾਂਦੀ ਆ, 2 ਕੁਆਂਟਲ ਉਧਰ।
ਦਵਾਈ ਦਾ ਫਰਕ ਪੈਂਦਾ।
ਦਵਾਈ।
ਰੇਟ ਕਿਆ ਲੱਗਦਾ ਹੈ?
ਰੇਟ ਜਿਹੜਾ ਆਪਣਾ ਰੇਟ ਹੋਇਆ ਵਾ, ਆਪਣਾ ਤਾਂ ਜਣੀ ਦਸੰਬਰ ਚ ਪਹਿਲਾਂ ਹੀ ਹੋ ਗਿਆ ਤਾਂ ਆਪਾਂ ਉਰੇ ਤੋਂ ਚੁਕਾਈ ਆ 280 85 ਰੁਪਏ ਦੇ ਹਿਸਾਬ ਨਾਲ। ਅੱਗੇ ਰੇਟ ਜਦ ਹੈਗਾ ਤਾਂ 450 ਦਾ, 475 ਦਾ। ਹੁਣ ਮੈਨੂੰ ਪਤਾ ਨਹੀਂ ਵੀ 500 ਗਿਆ ਕਿ 525 ਗਿਆ।
ਇੱਕ ਬਾਈ ਦਾ ਕਮੈਂਟ,
ਚੱਲ ਯਾਰ, ਉਹਦੇ ਨਾਲ ਆਪਾਂ ਨੇ ਗੱਲ ਐ ਕਰੀ ਵੀ ਚਾਹੇ ਘਟੇ ਚਾਹੇ ਵਧੇ, ਰੇਟ ਉਹਦਾ ਉਹਨੇ ਆਹੀ ਚੱਕਣਾ ਹੈ।
ਹਾਂ ਆਪਣਾ, ਹਾਂ ਰੇਟ ਆਈ ਚੱਕਣਾ ਨੇ।
ਇੱਕ ਬਾਈ ਦਾ ਕਮੈਂਟ ਆਇਆ ਉਹਦਾ, ਕਹਿੰਦਾ ਦਿਲਪ੍ਰੀਤ ਬਾਈ ਢਿੱਲੋਂ ਦੱਸ ਵੀ ਮੈਂ ਵੀ ਲੈਣੀ ਆ ਤੂੜੀ, ਵੀ ਰੇਟ ਤਾਂ ਦੱਸ।
ਹਾਂ ਹਾਂ, ਨਹੀਂ ਤੂੜੀ ਪਤਾ ਆਏ ਤਾਂ ਫੋਨ ਮੈਨੂੰ ਬਨੂੜ ਤੇ ਵੀ ਆਏ ਚਾਚਾ, ਬਨੂੜ ਕਨੀ ਤੇ ਉਹ ਕਹਿੰਦੇ ਵੀ ਕਿਆ ਰੇਟ ਤੇਰੇ ਕੋਲੋਂ ਚੱਕੀਏ।
ਹੂੰ
ਮੈਂ ਯਾਰ ਇੱਥੇ ਤਾਂ ਹੁਣ ਮੈਂ ਤੈਨੂੰ ਆਪਣਾ ਕੀ ਰੇਟ ਦੱਸਾਂ, ਮੈਂ ਅਸੀਂ ਤਾਂ ਇੱਥੋਂ ਭਰ ਕੇ ਲਿਆਨੇ, ਅੱਗੇ ਸਾਲੀ 5-500 ਨੂੰ ਲੱਗ ਜਾਂਦੀ ਹੈ।
ਵੀ ਸੌਦਾ ਹੋ ਗਿਆ ਹੁਣ ਤਾਂ ਨਹੀਂ
ਹੂੰ।
ਉਰੇ ਤਾਂ ਮੈਂ ਹੁਣ ਯਾਰ ਵੀ ਤੂੰ ਲੈ ਜੀ ਜੇ ਮਾੜੀ ਮੋਟੀ, ਫਿਰ ਮੰਗਦਾ ਤਾਂ 10 ਪਤਾ ਨਹੀਂ 15 ਕੁਇੰਟਲ, ਕੋਈ ਦੋ ਤਿੰਨ ਪਾਰਟੀ ਦੇ ਜੀਆਂ।
ਕੋਈ ਨਹੀਂ ਗਿਆ।
ਉਹ ਮੈਂ ਫਿਰ ਇੰਨਿਆਂ ਨਾਲ ਨੀ ਲੋਟ ਆਉਣਾ, ਮੈਂ ਫਿਰ ਜਾਂ ਤਾਂ ਭਾਈ ਕੁੱਪੇ ਲੈ ਜੀ, ਸਾਰੇ ਕੁੱਪ ਦਾ ਸੌਦਾ ਮਾਰ ਲੈ ਹਨਾ।
ਨਾ ਨਾ, ਸਾਡਾ ਵੀ
ਹਾਂ, ਫਿਰ ਪਰਚੂਨ ਚ ਥੋੜੀ ਖੱਜਲ ਖੁਆਰੀ ਹੈ ਫਿਰ ਤਾਂ ਯਾਰ।
ਹਾਂ ਹਾਂ ਹਾਂ, ਵੀ ਉਵੇਂ ਨਹੀਂ ਵੀ ਅੱਧਾ ਕੁੱਪ ਤੂੰ ਚੱਕ ਲੈ, ਜਿਵੇਂ ਅੱਧਾ ਕੁੱਪ ਰਹਿ ਜਾਵੇ ਕਿ ਨਹੀਂ, ਉਹ ਗੱਲ ਵੀ ਨਹੀਂ ਠੀਕ ਹੈਗੀ ਫਿਰ।
ਉਹ ਤੁਸੀਂ ਜਾਓਗੇ ਕੰਡੇ ਪਰ।
ਫਿਰ ਕੰਡਾ ਲਿਆ ਦੂਆ ਉਹਰੇ ਫਰਸ਼ੀ ਦੇ ਪੰਡਾ ਤੋਲ ਹੈ, ਸਾਨੂੰ ਤਾਂ ਸਿਆਪਾ ਛੱਡ ਜਾਣਾ ਸਾਲਾ।
ਹਾਂ, ਸਿਆਪਾ ਗਦੀ ਗੇੜ ਖਾਸ ਹੈ, ਅੱਧਾ ਕੁੱਪ ਰਹਿ ਗਿਆ, ਅੱਧਾ ਕੀ ਕਰੂੰਗੇ ਅਸੀਂ ਫਿਰ? ਉਹ ਆਇਓ ਹਵਾ ਚੱਲਦੀ ਹੁਣ ਉੜੀ ਜਾਊਗੀ ਤੂੜੀ।
ਉਹ ਨਾ, ਇਹ ਤੇ ਕਿਤੇ ਪਰਚੂਨ ਦੀ ਦੁਕਾਨ ਥੋੜੀ ਆ ਯਾਰ।
ਹਾਂ, ਫਿਰ ਤਾਂ ਕਰਕੇ ਫਿਰ ਉਹ ਛੱਡਤਾ ਦਾ ਕੰਮ।
ਹੋਰ ਹੈ ਨਾ, ਇਹ ਅਸੀਂ ਲੱਕੜਾਂ ਹੀ ਚੱਕਣ ਆਏ ਆ ਉੱਥੇ ਦੇ।
ਬਾਈ ਛੱਡ ਕੁਛ ਮਾੜਾ ਮੋਟਾ। ਬਾਅਦ ਚ ਕਦੇ ਛੱਡ ਦੋ ਦਿਹਾੜੀ ਵਿੱਚ।
ਬਾਕੀ ਹੁਣ ਲੋਹੜੀ ਦਾ ਪ੍ਰੋਗਰਾਮ ਆ ਰਿਹਾ ਅੱਗੇ ਚਾਚਾ, ਹੁਣ ਐਨ ਕੱਢਾਂਗੇ ਆਪਾਂ ਲੱਕੜੇ।
ਨਾ ਨਾ, ਠੀਕ ਆ।
ਹਾਂ, ਠੰਡ ਠੁੰਡ ਮਨਾਉਣੀ ਹੈ ਤੇਰੀ ਪੂਰੀ।
ਪਾਠ ਕੱਲ ਨੂੰ
ਨਹੀਂ, ਪਾਠ 10 11 ਤਰੀਕ ਨੂੰ ਲਿਖਾਉਣਾ ਆਪਾਂ ਨੇ, ਅਖੰਡ ਪਾਠ
11 ਤਰੀਕ ਨੂੰ।
ਉਹ ਐ ਸੱਤ
ਸਾਹਿਬ ਕਰਾਵਾਂਗੇ।
10 ਨੂੰ ਹਲਵਾਈਆਂ ਨੇ ਆ ਜਾਣਾ, 11 ਨੂੰ ਪਾਠ ਕਰਾ ਦੇਣਾ, 13 ਨੂੰ।
ਹਾਂ, 13 ਨੂੰ ਫਿਰ ਲੋਹੜੀ ਵਾਲੇ ਦਿਨ ਭੋਗ ਪਾ ਕੇ ਫਿਰ ਸ਼ਾਮ ਨੂੰ ਰੰਗਾ ਰੰਗ ਪ੍ਰੋਗਰਾਮ ਪਾ ਕੇ
ਨਾ ਕਰੇ ਠੰਡ ਰਹੇ ਗਰਮੀ ਨਾ ਹੋਵੇ।
ਫਿਰ 2 ਕੁ ਵਜੇ, ਕੈ ਵਜੇ ਭੋਗ ਪਾਉਣਾ ਆਪਾਂ?
ਇੱਥੇ
10:30 ਕਿ 11? 11 ਤਾਂ ਵਜੇ ਜਾਣੇ ਠੰਡ 'ਚ।
12 ਤਾਂ 11 12 ਤਾਂ ਬੱਚੇ ਜਾਣੇ ਆ
ਹਾਂ, ਫਿਰ 2 ਕੁ ਵਜੇ, ਫਿਰ
ਅੱਠ ਦਾ ਰੁੱਤ ਯਾਰ ਬਾਈ।
ਚਾਚਾ, ਇੰਨੀ ਸਾਜਰੇ ਰਿਸ਼ਤੇਦਾਰਾਂ ਨੇ ਵੀ ਨਹੀਂ ਆਉਣਾ ਸਾਡੇ।
ਹੂੰ।
2 ਕੁ ਵਜੇ ਮੱਠਾ ਮੱਠਾ ਜਿਹਾ ਕੰਮ ਹੱਕ ਦਾਂਗੇ।
ਹਾਂ, 2 ਵਜੇ ਤੇ ਆਹ ਆਵਾਜ਼ ਦਿਨ ਤਾਂ ਚਲਾ
ਕਾਹਦਾ?
ਮੱਠਾ ਮੱਠਾ ਦੂਆ
ਦੇਣਾ ਪੂਰਾ ਮੱਠਾ ਮੱਠਾ ਜਿਹਾ ਕੰਮ।
ਹਾਂ, ਉਹ ਦੱਸ ਨਾ ਹੁਣ।
ਉਹ, ਹਾਂ, ਮੱਠਾ ਮੱਠਾ ਜਿਹਾ ਕੰਮ ਹੱਕ ਦਾ, ਬਾਕੀ ਤਾਂ ਬਾਈਆਂ ਨੂੰ ਪਤਾ ਹੀ ਆ
ਉਹ ਤਾਂ
ਹਾਂ, ਉਹਦਾ ਪਤਾ
ਵੀ ਮੱਠਾ
ਹੁਣ
ਭਾਗ ਚ ਉਹ ਖੜਦਾ ਨਹੀਂ ਹੈਗਾ।
ਮੱਠਾ ਜਿਹਾ ਕਿਆ।
ਹਟਦੇ ਨਹੀਂ, ਹਟਦੇ ਨਹੀਂ, ਹਟਦੇ ਨਹੀਂ ਬਈ, ਇਹਨਾਂ ਨੇ ਕਰਨਾ।
ਦੂਆ ਕਿੱਥੇ ਅੱਜ?
ਦੂਆ ਕੱਲ ਨੂੰ ਆਊਗਾ ਸ਼ਾਇਦ।
ਉਹ ਆ ਗਿਆ ਦੂਆ, ਉਹ ਦਿਖਾ ਦੇ।
ਉਹ ਤਾਂ ਆ ਗਿਆ ਤੁਹਾਡੇ ਵਾਲਾ ਦੂਆ।
ਉਹ ਵੀ ਆਊਗਾ, ਉਹ ਵੀ ਆਊਗਾ ਕੱਲ ਨੂੰ।
ਉਹ ਵੀ ਦੇਖ ਲੈਣਾ ਉਹਨੂੰ, ਲੱਗੂ ਬੋਰਡ ਦੇਖ ਜਾਣਾ। ਤੂੰ ਦੱਸ ਦੂਆ ਕਿੱਥੇ ਆ?
ਸਾਗ ਲੈ ਚੱਲਿਆ ਅੱਛਾ ਤੋੜ ਕੇ ਹੈ, ਬਣੂ ਅੱਜ ਹਰਾ ਮੁਰਗਾ।
ਕੱਲ ਨੂੰ, ਕੱਲ ਨੂੰ।
ਅੱਛਾ, ਕੱਲ ਨੂੰ ਬਣੂ ਹਰਾ ਮੁਰਗਾ।
ਲੰਘਣਾ ਨਹੀਂ ਹੁਣ ਬਾਈ, ਟਾਇਰ ਮੋੜ ਦੇ ਵਿੱਚ ਵੈਸੇ ਰੁਕਣਾ ਮੈਂ ਕਿਹਾ ਆਪਣੇ ਟਾਇਰ ਦੂਏ ਪਾਸੇ ਨੂੰ ਮੋੜ ਦੇ ਕੱਢਣੇ ਰੁਕ।
ਹਾਂ ਵੀ ਭਾਗੇ।
ਹੋਰ ਠੀਕ ਠਾਕ ਬਾਈ?
ਆਲੂਆਂ ਨੂੰ ਕੋਰੇ ਨਾਲ ਭਰਤੇ ਆਓ ਨਹੀਂ।
ਹਾਂ ਜੀ, ਹਾਂ ਜੀ, ਬਾ ਕੋਈ ਪੱਟਣ ਪਰ ਵੀ ਆ ਗਏ ਮਸਲੇ, ਬਾ ਪੱਟ ਲੈਣੇ ਆ ਹੁਣ।
ਥੋੜੇ ਦਿਨਾਂ ਦਾ ਰਹਿ ਗਿਆ ਇਹ ਵੀ ਆਉਂਦਾ
ਨਹੀਂ, ਫਰਕ ਤਾਂ ਹੈ, ਦਿਖਾ ਦੇਖੀ, ਇਹ ਵੀ ਨਾਲੇ ਥੋੜੇ ਫਰਕ ਆ।
ਇਹ ਤਾਂ ਚਾਚਾ ਉਮੀਦ ਹੀ ਨਹੀਂ ਸੀ ਸਾਨੂੰ ਵੀ ਹੋ ਜਾਣਗੇ, ਕਿਉਂਕਿ ਇੱਧਰ ਬੱਟਾਂ ਨਾ ਥੋੜ੍ਹੀਆਂ ਜਿਹੀਆਂ ਉੱਚੀਆਂ ਤੇ ਬੱਟਾਂ ਇਹਨਾਂ ਪਰ ਪਾਣੀ ਨਹੀਂ ਚੜਿਆ ਤਾਂ।
ਇਹਦਾ ਬਾਅਦ ਚ
ਹਾਂ, ਇਹ ਤਾਂ ਬਾਅਦ ਚ ਆਪਣੇ, ਇਹ ਤਾਂ ਵਾਇਰਸ ਵਾਲੇ ਆਲੂ ਹੈ ਚਾਚਾ, ਇਹ ਤਾਂ ਅਸੀਂ ਨੇ ਘਰ ਘਰ ਜੂ ਆ ਪਹਿਲਾਂ ਪੱਟ ਲੈਣੇ, ਇਹ ਤਾਂ ਵਿੱਚ ਮਿਲਾਉਣੇ ਨਹੀਂ ਦੂਆਂ ਦੇ।
ਅੱਠ ਦਾ।
ਠੀਕ ਆ। ਇੱਕ ਹੋਰ ਵੀ ਗੱਲ ਹੋ ਗਈ।
ਹਾਂ,
ਹੁਣ ਜਿਹੜੇ ਆਪਣੀ ਧਰਤੀ ਹੁੰਦੀ ਨਾ, ਪਿਓਰ ਆਪਣੀ ਧਰਤੀ 'ਚ ਹੁੰਦਾ, ਉਹ ਤਾਂ ਪਾਣੀ ਚਲੇ ਜਾਂਦਾ ਥੱਲੇ। ਹੁਣ ਇਹ ਮਿੱਟੀ ਪਾਈ ਵੀ ਇਹਦੇ ਵਿੱਚ ਦੂਈ ਹੇਠਾਂ ਆਪਣੀ ਇੰਨੀ ਹੇਠਾਂ ਆਪਣੀ ਦੂਈ ਆ, ਇਹ
ਇਹ ਚ ਨਹੀਂ ਜੈਕ ਜਾ ਮਾਰ
ਹੁਣ ਤੂੰ ਐਂ ਦੇਖ, ਜਿੱਥੇ ਆਲੂ ਘੱਟ ਹੋਏ ਨਾ,
ਉੱਪਰ ਜੈਕ ਮਾਰ ਗਈ, ਉਹ ਪਾਣੀ ਇੰਨਾ ਦਾ ਖੜਾ ਹੈ ਇਹਦੇ ਵਿੱਚ।
ਹਾਂ, ਕਵਾੜ ਕਿੰਨਾ
ਇਹਦਾ ਕਵਾੜ ਕਿੰਨਾ ਹੈ ਨੀ।
ਇਹਦੇ ਵਿੱਚ ਸਪਰੇਅ ਨਹੀਂ ਕਰੀ ਬਾਈ, ਕਰੀ ਨਹੀਂ ਸਪਰੇਅ।
ਚਾਚਾ ਇੱਧਰ ਫਿਰ ਸਪਰੇਅ ਕਰੀ ਨਹੀਂ। ਸੁਣ ਮੇਰੀ ਗੱਲ, ਆ ਜਿੰਨਾ ਆ ਇੱਧਰ ਆ ਇੰਨਾ ਕੁ ਦਿਖਦਾ ਨਾ, ਆਹ ਜਿਹੜੀ ਹੈਗੀ ਥੋੜੀ ਜਿਹੀ ਥਾਂ, ਇਹ ਜਿਹੜੇ ਆਲੂ ਐ ਪਿਛਲੇ ਸਾਲ ਵਾਲੇ ਵਾਇਰਸ ਵਾਲੇ ਆਲੂ ਐ, ਇਹ ਆਪਾਂ ਨੇ ਪਹਿਲਾਂ ਪੱਟ ਲੈਣੇ, ਇਹ ਦੂਆਂ ਦੇ ਵਿੱਚ ਮਿਲਾਉਣੇ ਵੀ ਨਹੀਂ ਹੈਗੇ ਆਪਾਂ ਨੇ ਉਧਰਲਿਆਂ ਚ।
ਇਹ ਵੀ ਰੱਖਣੀ। ਆ ਪਾਣੀ ਲੱਗੇ ਤੇਰੇ ਬਾਹਰ ਵਾਲੇ ਦੇ ਕਿੰਨੇ ਨਿਕਲੇ ਆ, ਜੰਮੇ ਆ।
ਹਾਂ, ਉਹ ਉਹਨਾਂ ਚੋਂ ਹੀ ਆਪਾਂ ਬੀਜ ਰੱਖ ਲੈਣਾ। ਗਾਹਾਂ ਨੂੰ ਰੱਬ ਰੱਖੇ ਸੁੱਖ, 2 ਕਿੱਲੇ ਘੱਟੋ ਘੱਟ ਕਰਾਂਗੇ ਅਸੀਂ। ਇੱਕ ਤਾਂ ਆਹ ਕਰ ਲੈਣਾ ਅਸੀਂ ਨੇ, 1 ਕਿੱਲਾ ਡਾਕਰ ਚ ਵੀ ਕਰਨਾ।
ਤਜਰਬਾ ਆ ਗਿਆ ਹੁਣ।
ਹਾਂ ਹਾਂ,
ਉਹ ਕਰਾਂਗੇ ਯਾਰ, ਜਿੱਥੇ ਨੇੜੇ ਖੂਹ ਦੇ ਨਾਲ ਲਾ ਕਰਾਂਗੇ, ਪਾਣੀ ਮਾੜਾ ਮੋਟਾ ਆ ਗਿਆ ਖੂਹ ਦੇ ਵਿੱਚ।
ਆਹੋ, ਬਸ ਜਿੱਥੇ ਵੀ ਲੋਟ ਆ ਗਿਆ। ਹਾਂ ਹਾਂ ਹਾਂ, ਵੀ ਜਿਹੜਾ ਪਾਣੀ ਲੱਗਿਆ ਨਾਲ ਦੀ ਨਾਲ ਆਪਣਾ ਬਸ ਪਟਾਈ ਚੰਗੀ ਹੋਊਗੀ, ਐਨ ਹਲ ਧਰਤੀ ਚ ਲੰਘਾਉਣੇ ਪੈਣੇ ਪੂਰੇ ਪਲਟਾਵਿਆਂ ਨਾਲ, ਚਾਹੇ ਤਵੀਆਂ ਨਾਲ ਵੀ।
ਪਲਟਾ ਮੇਰੇ ਨਾਲ ਪਲਟਾ।
ਪਹਿਲਾਂ ਚੰਗਾ ਖੋਲਾਂਗੇ ਖੇਤ ਨੂੰ, ਮਾੜੀ ਮੋਟੀ ਵਹਾਈ ਨਾਲ ਨਹੀਂ ਕੁਛ ਬਣਨਾ। ਪਟਾਈ ਤਾਂ ਇਹ ਚ ਵੀ ਗੋਗੀ ਨੇ ਛੋਟੀ ਜ਼ਮੀਨ ਤੇ ਨਾਲ ਕਿੰਨੀ ਕਰੀ ਤੀ, ਫਿਰ ਵੀ ਹਲ ਐਨ ਨਹੀਂ ਪਾਵਾਂਗੇ।
ਮੈਂ ਕਹਿੰਦਾ ਮੁਰਗੀਆਂ ਦੀ ਟਰਾਲੀ ਸੱਟੇ ਦੋ ਲਿਆ।
ਸਾਡੀ ਸਲਾਹ ਵੀ 1 ਕਿੱਲਾ ਮਿੱਟੀ ਦਾ ਹੋਰ ਭਰਦੀ ਅਸੀਂ,
ਮੁਰਗੀਆਂ ਵਾਲਾ ਰੇ।
ਬਾਕੀ ਦੇਖਦੇ ਆ ਚੱਲ ਹੁਣ ਕਿਵੇਂ ਬਣਦਾ ਕਿਵੇਂ ਨਹੀਂ।
ਉਹ ਯਾਰ ਵਿੱਚ ਵਿੱਚ ਕਹਿੰਦੇ ਆ ਲੋਕ ਵੀ ਮੁਰਗੀਆਂ ਦਾ ਰੇਹ ਵੀ ਠੀਕ ਨਹੀਂ ਹੈ, ਵਿੱਚੇ ਕਹਿੰਦੇ ਆ ਠੀਕ ਆ ਆਲੂ ਵਾਲੇ।
ਆਲੂਆਂ ਪਰ ਠੀਕ ਆ।
ਉਹ ਠੀਕ ਹੈ ਆਲੂ।
ਇੱਕ ਵਾਰੇ ਕੰਮ ਕਰਦਾ ਉਹ, ਐ ਨਹੀਂ ਵੀ ਰੂੜੀ ਮੰਗ 2-3 ਸਾਲ ਕਰੂਗਾ ਨਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਫੇਰ ਪਹਿਲੇ ਸਾਲ ਤਾਂ ਉਹ ਦੂਏ ਰੇਹ ਦੀ ਵੀ ਬਹੁਤ ਧਿਆਨ ਰੱਖਣਾ ਪੈਂਦਾ, ਦੂਏ ਰੇਹ ਜਿਹੜਾ ਪਾਉਂਦੇ ਆਪਾਂ।
ਕੱਲ ਆਡੇ ਵਾਲੀ ਵੀਡੀਓ ਦੇਖੀ ਆ?
ਉਹ ਤਾਂ ਛੱਡ ਯਾਰ, ਉਹ ਤਾਂ ਜਣੀ ਬਲੌਗਰਾਂ ਦੀ ਗਲਤੀ ਗੱਲ ਹੈ, ਤੇ ਇੰਨੀਆਂ ਵੀਡੀਓ ਬਣਾਉਣੇ ਨਹੀਂ ਤੇ ਚਾਹੀਦਾ। ਦੇਖੋ ਬੰਦਾ ਨਾ, ਮੈਂ ਇੱਕ
ਨਹੀਂ ਨਹੀਂ, ਜੇ ਯਾਰ ਉਹਦੇ ਚ ਨਹੀਂ ਪੈਸੇ ਪਏ, ਦੁਬਾਰੇ ਦੇ ਗਿਆ ਕੇ।
ਉਹ ਬਾਈ ਕਹਿੰਦਾ ਮੇਰੇ ਮੁਰਗੇ ਤੇ ਕਹਿੰਦਾ ਪੋਲਟਰੀ ਫਾਰਮ ਕਰਿਆ ਵਾ, ਕਹਿੰਦਾ ਮੇਰੇ ਕੋਲ ਤੇ ਕਹੇ ਲੋਕ ਕਈ ਵਾਰੀ ਫਰੀ ਹੋ ਲੈ ਗਏ ਨਹੀਂ ਭੁੱਲ ਜਾਂਦੇ ਭੁਲੇਖਾ
ਹਾਂ ਹਾਂ, ਨਹੀਂ ਚਲੋ ਫਿਰ ਵੀ ਮੈਂ ਤੈਨੂੰ ਇੱਕ ਗੱਲ ਦੱਸਾਂ
ਉਹ ਨਹੀਂ,
ਪੈ ਜਾਂਦਾ।
ਚਾਚਾ, ਇੰਨਾ ਕੁ ਇੰਨਾ ਮੈਂ ਤੈਨੂੰ ਦੱਸਦਾ, ਕੋਈ ਵੀ ਸੋਸ਼ਲ ਨੈਟਵਰਕ ਤੇ ਮੈਂ ਵੀ ਆ, ਬੰਦੇ ਨੂੰ ਮਾੜਾ ਜਿਹਾ ਇੱਕ ਨਾ ਦੇਖਣਾ ਚਾਹੀਦਾ, ਬੰਦਾ ਕੋਈ ਨਾ ਕੋਈ ਗਲਤ ਸਟੈਪ ਚੱਕ ਲੈਂਦਾ ਹੁੰਦਾ।
ਪੈਸੇ ਪਏ ਹਾਂ।
ਮੁਰਗੀ ਆ, ਚੱਲ ਆਂਡਿਆਂ ਦੀ ਕਿੱਡੀ ਬੜੀ ਗੱਲ ਤੀ ਯਾਰ।
ਇਹ ਤਾਂ ਬਹੁਤ
ਪਰ ਇਹ ਜਿਹੜਾ ਹੁਣ ਇਹ ਟੌਰਚਰ ਕਰਦੇ ਆ, ਇਹ ਅਸਲ 'ਚ ਗਲਤ ਹੈ। ਇਹੀ ਜੇ ਕਰਨ ਮਤਲਬ ਜਾਨ ਮਰ ਜਾ। ਹਾਂ, ਹੁਣ ਸਾਰੇ ਹੀ ਜਾਂਦੇ ਆ, ਆਪਾਂ ਕਿੰਨੇ ਜਾਂਦੇ ਆ, ਆਪਾਂ ਮੰਨ ਲਾ ਉੱਥੇ ਖਨੌਰੀ ਬਾਰਡਰ ਤੇ ਵੀ ਕਿਤੇ ਵੀ ਜਾਂਦੇ ਆ ਆਪਾਂ।
ਲੀਡਰਾਂ ਪਰ ਯਾਰ, ਗਾਇਕਾਂ ਪਰ
ਭਾਗੇ ਨਾਲ ਦਾ ਉਹ।
ਉੱਥੇ ਜਾਓ, ਉਹ ਚੀਜ਼ਾਂ ਉੱਥੇ ਕਰੋ ਨਾ ਜਾ ਕੇ।
ਰੋਡੇ ਟਿਕ ਜਾ ਤੂੰ, ਰੋਡੇ ਟਿਕ ਜਾ। ਉਹ ਨੂਰ ਦੀ ਮੰਮੀ ਪਾਉਂਦੀ ਹੁੰਦੀ ਆ ਵੀਡੀਓ।
ਹਾਂ, ਹਾਂ, ਹਾਂ। ਨਹੀਂ, ਇਹ ਜਣੀ ਇਹ ਜਿਹੜੀ ਪਾਈ ਆ, ਇਹ ਗਲਤ ਹੋਇਆ ਅਸਲ 'ਚ। ਹਾਂ, ਵੀਡੀਓ ਵੀ ਜਣੀ ਇੱਕ ਅੱਧੇ ਨੇ ਪਾਤੀ, ਚਲੋ ਠੀਕ ਆ, ਪਰ ਇੰਨਾ ਵੀ ਫਿਰ ਮੁਲਕ ਨੂੰ ਹੋਣਾ ਨਹੀਂ ਚਾਹੀਦਾ ਵੀ ਇੱਕੇ ਪਾਸੇ ਨੂੰ।
ਦੇਖੇ ਨਹੀਂ, ਉਹ ਤਾਂ ਇੱਕਣੇ ਆ ਗਏ।
ਹਾਂ, ਉਹੀ ਤਾਂ ਚੱਕਰ ਆ। ਉਹ ਤਾਂ ਬਾਈ ਚਲੋ ਜੋ ਹੋ ਗਿਆ, ਚਲੋ ਉਹ ਤਾਂ ਹੁਣ ਉਹ ਜਾਣਦੇ ਵੀ ਕੀ ਗਲਤੀ ਤੀ, ਕਿਹਦੀ ਨਹੀਂ ਹੈਗੀ ਤੀ। ਚਲੋ ਇਹ ਤਾਂ ਸਭ ਸੋਸ਼ਲ ਨੈਟ ਹੋ ਹੀ ਜਾਂਦਾ, ਚੱਲੇ ਵਾਪਸ ਮੁੜੇ ਉਹਨੇ, ਵਾਪਸ ਮੁੜੇ।
ਵਾਪਸ ਮੁੜੇ ਉਹਨੇ।
ਹਾਂ, ਆਲੂ ਲਿਆਇਆ ਪੱਟ ਕੇ? ਇੱਕੇ ਲਿਆਇਆ ਬਸ।
ਤੂੰ ਹੁਣ ਵੀਡੀਓ ਬੰਦ ਕਰ, ਤੈਨੂੰ ਗੱਲ ਦੱਸਦਾ ਮੈਂ ਇੱਕ।
ਖੜ ਜਾ, ਖੜ ਜਾ, ਆਲੂ ਦਿਖਾ ਦਈਏ।
ਮਿਹਨਤ ਦਾ ਦੇਖ ਚਾਚਾ ਕਿੰਨਾ ਫਾਇਦਾ।
ਤੈਨੂੰ ਦੱਸਦਾ, ਵੀਡੀਓ ਬੰਦ ਕਰਨ ਦੇ ਇਹਨੂੰ।
ਨਾ ਖੜ ਜਾ, ਆਹ ਆਲੂ ਦਿਖਾ ਦੇ ਮਾੜਾ ਜਿਹਾ ਕਿ ਕਿੱਡਾ ਕੁ ਆਲੂ ਹੈ।
ਦੇਖ ਸਾਈਜ਼, ਇਹ ਡਾਇਮੰਡ ਆ।
ਮੈਂ ਟੋਲ ਕੇ ਲਿਆ ਪੱਟ ਕੇ ਵੀ।
ਮਸੋ ਲਿਆ।
ਕੇ ਨਹੀਂ।
ਹਾਂ।
ਟੋਲ ਕੇ ਨਹੀਂ ਲਿਆ ਚਾਚਾ।
ਹਾਂ।
ਹੁਣ ਮਿੱਟੀ ਤੇ ਆਪਾਂ ਨੂੰ ਕਿੱਥੇ ਕਿਆ, ਇਹ ਤੋਂ ਬੜੇ ਵੀ ਹੋ ਸਕਦੇ।
ਆਹ ਠੀਕ ਹੈ, ਠੀਕ ਹੈ। ਐਡੇ ਨਾ, ਨਾ, ਵਧੀਆ, ਵਧੀਆ ਸਾਈਜ਼, ਬਸ ਇੰਨੇ ਇੰਨਾ ਨਿਕਲ ਆਵੇ, ਰੱਬ ਰੱਖੇ ਸੁੱਖ, ਬਹੁਤ ਆ।
ਵੀ ਕਿੱਥੇ ਬੜਾ।
ਗਾਂ ਨੂੰ ਇਹਦੇ ਚੋਂ ਆਪਾਂ ਬੀਜ ਗਾਂ ਵਾਲੇ ਕਿੱਲੇ ਚ ਪਾਉਣਾ।
ਇਹ ਤਾਂ ਆਪਣਾ ਘਰ ਦਾ ਬੀਜ ਤਾਂ ਡਾਇਮੰਡ।
ਮੇਰੀ ਗੱਲ ਸੁਣ।
ਮੈਂ ਵੀ ਭੁੱਲ ਜਾਣਾ ਹੈ।
ਇਹਨੂੰ ਉਹ ਨਹੀਂ।
ਲੈ ਭਾਈ, ਸੋਨੀ ਆਇਆ ਮਸ਼ੀਨ ਤੇ ਦੇਖਣ। ਸੋਨੀ, ਮਸ਼ੀਨ ਤਾਰ ਲਈ ਅਸੀਂ ਥੱਲੇ ਬਾਈ ਇਹ।
ਤਾਰ ਤੀ?
ਹਾਂ, ਬਸ ਡਰਦੇ ਡਰਦੇ ਨੇ ਤਾਰੀ ਹੈ।
ਟੌਰ ਜੀ ਲੱਗਦੀ ਮੂਹਰੇ ਤਾਂ ਟਰੈਕਟਰ।
ਉਹ ਬੱਸ ਕਰ, ਹਾਂ, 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 ਹਾਂ। ਹੋਰ ਕਹਿ ਤੂੰ ਬੰਪਰ ਨਾ ਲਵਾ ਦੀਂ, ਕੁਛ ਹੋਰ ਲਵਾ ਦੀਂ।
ਚਾਹੀਦਾ ਜੇ ਪਿੱਛੇ ਬੈਮ ਤਾਂ ਕਿ ਫਿਰ ਐ।
ਜੇ ਬੰਪਰ ਹੀ ਲਵਾਤਾ, ਸੁਣ ਲੈ, ਮੂਹਰੇ ਆ ਕੇ ਕਰਨੇ ਸਫੈਦੇ। ਇਹ ਤਾਂ ਥਾਂ ਤੇ ਮੁੜ ਜਾਂਦੀ ਆ, ਵੱਟ ਉਰੇ ਆਉਂਦੀ ਦੀ ਟਾਇਰਾਂ ਨੂੰ, ਉਹਦੇ ਕੋਲ ਤੇ ਵੀ ਘੁੰਮ ਜਾਂਦੀ ਆ, ਇੰਨਾ ਜ਼ਿਆਦਾ ਰੇਡੀਅਸ ਹੈ ਇਹਦਾ।
ਟਾਇਰ ਮੁੜਦੇ ਬਹੁਤ ਆ।
ਹੁਣ ਜਿਵੇਂ ਬਰਾਸ ਲਾ ਰਹੇ ਹਾਂ ਆਪਾਂ, ਮੂਹਰੇ ਸਫੈਦੇ ਆ ਜਾ ਕਰਨੇ ਆ, ਫਿਰ ਕਿੰਨੀ ਪਿੱਛੇ ਰਹਿ ਜਾ ਕਰਨੀ ਫਾਂਟ? ਫਾਂਟਾਂ ਦਾ ਵੀ ਕੋਈ ਸਿਰ ਮੂੰਹ ਨਹੀਂ ਰਹਿਣਾ।
ਅਕਸਰ ਨੂੰ ਪਹਿਲਾਂ ਕਿਹੜਾ ਤਾਂ ਖੁੰਝੇ ਜੇ ਬੈਕ ਕਰਕੇ ਲੈ ਜਾ, ਆਪਾਂ ਕੰਬਾਈਨ ਬੜੀ ਲਾਉਣੇ ਆ।
ਇਹਦੇ ਮਤਲਬ ਜਦ ਇਹ ਮੁੜਦੀ ਆ ਨਾ, ਤਾਂ ਉੱਥੇ ਤੇ ਦੋ ਫਾਂਟਾਂ ਹੀ ਕੱਢਦੀ ਆ ਇੱਧਰ ਨੂੰ ਫਿਰ ਇਹ। ਜਦ ਬੰਪਰ ਲੱਗ ਗਿਆ, ਫਿਰ ਦੋਨਾਂ ਦਾ ਦੋ ਫਾਂਟਾਂ ਦਾ, 30 ਫਾਂਟ ਦਾ ਕੋਈ ਸੁਰੇ ਨਹੀਂ ਰਿਹਾ ਕਰਨਾ ਫਿਰ।
ਅੱਛਾ।
ਦੋ ਫਾਂਟਾਂ ਤੋਂ ਵੱਧ ਜਾਇਆ ਕਰਨਾ ਮਾਲ। ਸੋਨੀ, ਇਹਦੀ ਬਣਾਉਣੀ ਆਪਾਂ ਨੇ ਟਰਾਲੀ ਬਾਈ ਹੁਣ।
ਇਹ ਸਿਸਟਮ ਕੀ?
ਲਓ ਭਾਈ, ਇੱਧਰ ਸਾਰਾ ਧਾਮ ਜਾਮ ਧੋ ਧੂ ਕੇ ਚੜਾਇਆ ਹੋਇਆ ਹੈ। ਇਹ ਤਾਂ ਇਹਦਾ ਯਾਰ ਬੋਨਟ ਵਾਲਾ ਹੁੰਦਾ ਹੈ।
ਅੱਛਾ, ਅੱਛਾ।
ਬੋਨਟ ਦਾ ਹੁੰਦਾ ਬਸ, ਉਹ ਉਹਦੇ ਹੈਂਡਲ ਜੇ ਉਹਦੇ ਚ ਫਸ ਜਾਂਦਾ, ਬਸ ਉਹ ਚੀਜ਼ ਕਰਕੇ ਹੁੰਦਾ। ਹੋਰ ਹੁਣ ਦੇਖੀਂ ਮਾੜਾ ਜਿਹਾ ਬੈਠ ਕੇ ਉੱਪਰ, ਤੈਨੂੰ ਕਿਵੇਂ ਜੀ ਦੀ ਲੱਗਦੀ ਹੈ? ਨਹੀਂ ਬਾਈ, ਕਹਿੰਦਾ ਗੱਲਬਾਤ ਆ ਪੂਰੀ ਐਂਡਲੈਸ, ਪੂਰੀ ਕੰਮ ਦੇਖਦਾ।
ਗੱਲਬਾਤ ਹੈ ਸਿਰਾ, ਪਰ ਕਿਤੇ ਉਰੇ ਗੇਅਰ ਨਹੀਂ ਹੈਗੇ।
ਇੱਧਰਲੀ ਸਾਈਡ ਨਹੀਂ ਗੇਅਰ ਇਹਦਾ, ਹੱਥ 'ਚ ਗੇਅਰ ਆ। ਆਹ ਨਾ, ਆਹ ਤਾਂ ਲਿਫਟ ਵਾਲੇ ਆ, ਉਹਨੂੰ ਛੇੜ ਦੀ।
ਇਹਦੇ ਐ ਸਿਸਟਮ।
ਹਾਂ, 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 ਹਾਂ।
ਤੇ
ਛੇ ਗੇਅਰ ਨਾ ਅੱਗੇ ਵਾਲੇ, ਛੇ ਪਿੱਛੇ ਦੇ ਹੋਣ।
ਇੱਧਰ ਕਹਾ ਹੱਥ ਚਾਹੀਦਾ।
ਇੱਧਰ ਤਾਂ ਬਸ ਲਿਫਟ ਹੈ ਇਹਦੀ।
ਹਾਂ, ਲਿਫਟ ਆ।
ਹਾਂ।
ਦੂਆ ਨੰਬਰ ਕਲੱਚ ਨਹੀਂ ਹੈਗਾ, ਸਿਸਟਮ ਬੜਾ।
ਹਾਂ, ਬ੍ਰੇਕਾਂ ਦੱਬੇਗਾ ਸਾਰੇ ਗੇਅਰ ਨਿਊਟਰਲ ਇਹਦੇ।
ਹਾਂ।
ਬ੍ਰੇਕਾਂ ਦੱਬੇਗਾ, ਦੱਬ ਕੇ ਸਾਰੇ ਗੇਅਰ ਨਿਊਟਰਲ ਇੱਕਦਮ।
ਹੈ ਤਾਂ ਰਲੇ ਪਏ ਆ। ਪਰ ਉੱਪਰ ਐ ਲੱਗੂ ਪਹਿਲਾਂ ਪਹਿਲਾਂ ਚਲਾਉਣ ਨੂੰ।
ਬ੍ਰੇਕ ਤਾਂ ਦੱਬਣੇ, ਇਹ ਬ੍ਰੇਕ ਵੀ ਸਿੰਗਲ ਪੈਡਲ ਆ, ਜਿੱਧਰ ਨੂੰ ਮੋੜ ਦੇਂਗਾ ਉੱਧਰ ਨੂੰ ਫੁੱਲ ਇੱਕਦਮ ਕਟਾਈ ਹੋ ਜਾਣੀ ਇਹਦੀ ਸਾਰੀ ਉਹ।
ਨਹੀਂ, ਐ ਨਹੀਂ ਹੈਗਾ ਵੀ ਬ੍ਰੇਕ ਦੱਬੋ, ਇੱਕ ਪਾਸੇ ਨੂੰ ਇੱਕ ਟਾਇਰ ਖੜ।
ਹਾਂ, ਖੜ ਜਾਂਦੇ ਆ ਪੂਰੀ, ਬ੍ਰੇਕ ਨਹੀਂ, ਇਹ ਤਾਂ ਸਟੀਅਰਿੰਗ ਹੀ ਮੋੜਦੇ ਪੂਰਾ। ਫੋਰ ਵੀਲ 'ਚ ਤਾਂ ਹਰ ਟਾਈਮ ਹੀ ਰਹਿਣੀ ਆ ਇਹ, 4x4 'ਚ ਤਾਂ ਹਰ ਟਾਈਮ ਹੀ ਰਹਿਣੀ ਆ।
ਡਬਲ ਪੈਡਲ ਚਾਹੀਦਾ ਯਾਰ ਬ੍ਰੇਕ।
ਡਬਲ ਪੈਡਲ ਤਾਂ ਸੋਨੀ ਫਿਰ ਜਾਂ 4x4 ਆ, ਫਿਰ ਤੇ ਡਬਲ ਪੈਡਲ ਦੀ ਲੋੜ ਹੀ ਨਹੀਂ। ਇਹਦੇ ਰੇਡੀਅਸ ਹੀ ਬਹੁਤ ਆ ਮੁੜਨ ਦਾ, ਇੱਥੋਂ ਇਹ ਮੁੜ ਜਾਂਦੀ ਹੈ ਯਾਰ ਇਹ।
Meter digital meter.
ਮੈਂ ਤਾਂ ਉਦਣ ਹੱਸਦਾ ਤਾ, ਮਹਾ ਜੇ ਕਿਤੇ ਇਹਦੇ ਮਹਾ ਮਾੜੀ ਜਿਹੀ ਕਿ ਭਜਾਈ ਵੱਧ ਹੁੰਦੀ, ਅਸੀਂ ਤਾਂ ਸਭਾ ਨੂੰ ਵੀ ਲੈ ਜਾਣੀ ਤੀ ਇਹ। ਇਹਦਾ ਭੱਜਦੀ ਤਾਂ ਇਹ ਜਿੰਨੇ ਕੁ ਸਪਰੇਅ ਵਾਲੇ ਪੰਪ ਜੇ ਭੱਜਦੇ ਉਹ ਕੇਕੜੇ ਜੇ ਉਹ ਸਪਰੇਅ, ਹਾਂ, ਬੂਮ ਸਪਰੇਅਰ ਤੇ, ਹਾਂ, ਉਨੇ ਉਨਾ ਕੁ।
ਯਾਨੀ ਇਹ ਸੁੱਕੇ 'ਚ ਨਹੀਂ ਚਲਾਉਣੇ ਵਾਲੀ ਤਾਂ ਗਾਰੇ ਗੁਰੇ ਗਿੱਲੇ 'ਚ ਬੈਸਟ।
ਹਾਂ, ਬੈਸਟ ਚ।
ਡੈਕਾ ਨਹੀਂ ਪੈਣਾ।
ਦੂਏ ਲੋਟ, ਹਾਂ।
ਡੈਕਾ ਨਹੀਂ ਪੈਣਾ ਚਾਹੀਦਾ।
ਕਿਆ ਕਹਿਣਾ ਚਾਚਾ? ਬਰਸੀਨ ਨੂੰ ਲੈ ਜਾ, ਗੋਗੀ ਨੂੰ ਲੈ ਜਾ ਨਾਲ। ਆ ਗੋਗੀ ਆਉਂਦਾ ਉਧਰੋਂ, ਚਾਹ ਦੇ ਦੋ ਗਲਾਸ ਫੜਾ ਦੇ ਮਾੜੇ ਜਿਹੇ, ਫਿਰ ਜਾ ਕੇ ਚੱਕ ਲਿਓ ਤੁਸੀਂ।
ਇੱਥੇ
ਚਕਾ ਲਿਆ, ਹਾਂ ਬਾਈ। ਆ ਤਾਂ ਗੇਅਰ ਆ ਇਹਦੇ, ਆਹ ਇਹਦੀ ਬਣਾਉਣੀ ਆਪਾਂ ਨੇ ਟਰਾਲੀ ਸੋਨੀ ਹੁਣ।
ਟਰਾਲੀ ਬਣਾ ਦਿੰਦੇ ਆਪਾਂ।
ਹੈਂ?
ਟਰਾਲੀ ਕਣਕ ਵੱਢ ਕੇ ਬਣਾਵਾਂਗੇ, ਪਰ ਹਾਲੇ ਆਪਣਾ ਸਮਾਨ ਇਕੱਠਾ ਕਰ।
ਕਣਕ ਵੱਢ ਕੇ?
ਹਾਲੇ।
ਹੁਣ ਤੇ ਵਿਹਲੇ ਹੀ ਆ ਆਪਾਂ।
ਨਾ, ਹੁਣ ਮੇਰੇ ਕੰਮ ਚੱਲਦਾ।
ਪਰ ਤੇਰਾ ਤਾਂ ਫਿਰ ਉੱਧਰ ਚਲੇ ਜਾਣਾ ਕੰਮ, ਹਨਾ?
ਹਾਂ, ਕਣਕ ਵੱਢ ਕੇ ਸ਼ੁਰੂ ਕਰਨਾ, ਪਤਾ ਕਿਆ ਵੀ ਹਾਲੇ ਤਾਂ ਫਾਇਦਾ ਕੋਈ ਨਹੀਂ ਬਣਾ ਕੇ ਆਪਾਂ ਨੂੰ।
ਆਹ ਉਹ ਵੀ ਗੱਲ ਆ ਤੇਰੀ।
ਹਾਲੇ ਤਾਂ ਅੰਦਰੇ ਖੜਨਾ ਨਾ।
ਖੜਨੀ ਤਾਂ ਅੰਦਰੇ ਆ।
ਕਣਕ ਦੇ ਵੀ 2 ਮਹੀਨੇ ਬਾਅਦ ਚੱਲਣਾ ਹੈ।
ਇਹਦੀ ਦੇਖ ਪਿੰਡ ਪੁੰਡ ਤਾਂ ਆਪਣੀ ਐਂ ਚਲੇ ਜਾਇਆ ਕਰਨੀ ਹੈ, ਇਹਦੀ ਲੋੜ ਪਿਆ ਕਰਨੀ ਆਪਾਂ ਨੂੰ ਬਰਾਤ ਨੂੰ। ਪਰ ਪਿੰਡ ਪੁੰਡ ਵੀ ਆਪਾਂ ਨੇ ਟਰਾਲੀ 'ਚ ਲਿਆ।
ਟਰਾਲੀ 'ਚ ਰੱਖਣਾ, ਇਹ ਤਾਂ ਖੜਕਾ ਦੂਗੀ ਫਿਰ, ਤੁਸੀਂ ਐ ਧੱਕਾ ਕਰੋਗੇ।
ਧੱਕਾ ਉਹ ਪਿੱਛੇ।
ਇਹ ਤਾਂ ਐਵੇਂ ਕਿੱਲਾ ਖੰਡ 'ਚ ਜਾਣਾ ਫਿਰ ਤਾਂ ਹੈ ਆ।
ਆਹ ਚੀਜ਼ ਵੀ ਦੇਖ, ਇਹਦੀ ਸਿੰਗਲ ਜੈਕ ਪਰ ਲੱਗੀ ਹੋਈ ਹੈ। ਅਸੀਂ ਸਿੰਗਲ ਉਹਦੇ ਪ੍ਰੈਸ਼ਰ। ਆਹ ਚੀਜ਼ਾਂ ਵੀ, ਆਹ ਚੀਜ਼ਾਂ ਬਹੁਤ ਹਿੱਲ ਜਾਣਗੀਆਂ ਨਾ, ਇਹ ਚੀਜ਼ਾਂ 'ਚ ਪਲੇ ਪੈ ਜਾਣੀ ਇਹਦੀ ਜ਼ਿਆਦਾ।
ਜਾਂ ਇਹ ਡੈਕੇ ਮਾਰੂਗਾ ਫਿਰ ਤਾਂ ਚੱਲੂਗੀ, ਇਹ ਗੁਦਗੁਦੇ ਥਾਂ 'ਤੇ ਚੱਲਣੀ ਚਾਹੀਦੀ ਹੈ।
ਹਾਂ।
ਖੇਤ ਮਾ ਜਿਵੇਂ ਨਰਮਾ।
ਜਾਂ ਸੜਕ ਪਰ ਲੈ ਜਾ ਪੱਧਰੀ ਪਰ, ਫਿਰ ਵੀ ਡੈਂਕਾ ਦਿੰਦੇ ਆ ਟਾਇਰ ਇਹ।
ਡੈਕਾ ਸੜਕ ਪਰ ਡੈਂਕਾ, ਡੈਕਾ ਤੂੰ ਚਲਾ ਕੇ ਦੇਖ ਲਈ ਚਾਹੇ ਉਰੇ।
ਸੜਕ ਪਰ ਡੈਂਕਾ ਮਾਰ।
ਠੋਸ ਚ ਨਾ ਇਹ।
ਹਾਰਡ ਹੈ ਨਾ ਬਹੁਤ।
ਟਿਊਬਾਂ ਵਾਲੇ ਟਾਇਰ ਨਹੀਂ ਨਾ ਹੈਗੇ ਵੀ ਹਵਾ ਨਹੀਂ ਵੀ ਦਮ ਦੇਣਗੇ।
ਹਾਂ।
ਇਹਨਾਂ ਦਮ ਨਹੀਂ ਦੇਣਾ ਨਾ।
ਦਮ ਨਹੀਂ ਦੇਣਾ ਇਹਨਾਂ ਨੇ। ਬੁਲਬੁਲਿਆਂ ਦੀ ਵੀ ਹਵਾ ਜੀ ਨਿਕਲ ਗਈ ਸਾਲਿਆਂ ਦੀ। ਚੱਲ ਕੋਈ ਨਹੀਂ।
ਠੰਡ 'ਚ ਚੰਗੇ ਚੰਗਿਆਂ ਦੀ ਨਿਕਲ ਜਾਂਦੀ ਹੈ।
ਠੰਡ ਬਹੁਤ ਹੈ ਚਾਚਾ, ਹੱਥ ਸੁੰਨ ਪਏ। ਹੱਥ ਸੁੰਨ ਪਏ। ਚੱਲ ਕੋਈ ਨਹੀਂ, ਖੈਰ ਬਾਕੀ।
ਤੇ ਫਿਰ ਇਹਦੀ ਛਤਰੀ ਦਾ ਕਿਆ ਪ੍ਰੋਗਰਾਮ ਬਣਾਇਆ?
ਛਤਰੀ ਮੈਂ ਤੈਨੂੰ ਦਊਂਗਾ ਫੋਟੋ। ਆਪਾਂ ਨੇ ਛਤਰੀ ਅੱਵਲ ਮਤਾ ਬਣੀ ਬਣਾਈ ਲਵਾਂਗੇ, ਜਣੀ ਉਰੇ ਜੇ ਆਪਾਂ ਨਕਸ਼ਾ ਬਣਾਵਾਂਗੇ, ਲੋਟ ਨਹੀਂ ਆਉਣਾ ਆਪਾਂ ਨੂੰ।
ਇਹਦਾ ਉਰੇ ਵੀ ਖੜਨਾ, ਖੜਾ ਨਹੀਂ।
ਇੱਥੇ ਤੋਂ ਆਹ ਪੈਪ ਦੇ ਨਾਲ ਹੀ ਨਟ ਨੁੱਟ ਪੈ ਕੇ ਪੈਪ ਉੱਪਰ ਨੂੰ ਸਿੱਧਾ ਚਲੇ ਜਾਣਾ।
ਅੱਛਾ, ਇਹ ਤੋਂ।
ਹਾਂ, ਉਹ ਇੱਥੋਂ ਪੈਪ ਚਲੇ ਜਾਣਾ। ਛਤਰੀ ਇਹਦੀ ਚੌੜੀ ਜਿਹੀ ਲਾਉਣੀ ਆ ਆਪਾਂ ਨੇ ਜ਼ਿਆਦਾ।
ਵੈਸੇ ਤਾਂ ਉਹ ਜਗ੍ਹਾ ਘੈਂਟ ਆ, ਬੰਦੇ ਤੇ ਦੋ ਤਿੰਨ ਬੈਠ ਵੀ ਸਕਦੇ ਉੱਪਰ।
ਲੈ ਫੜ ਸੋਨੀ। ਗੋਗੀ।